ਆਪਣੇ ਛੋਟੇ ਭਰਾ, ਆਪਣੇ ਬੇਟੇ ਸਮਾਨ ਦਲਬੀਰ ਸਿੰਘ ਗੋਲਡੀ, ਐਕਸ ਐਮਐਲਏ, ਜ਼ਿਲ੍ਹਾ ਪ੍ਰੈਜ਼ੀਡੈਂਟ ਸੰਗਰੂਰ ਕਾਂਗਰਸ ਕਮੇਟੀ, ਔਰ ਕੈਪਟਨ ਸੰਦੀਪ ਸਿੰਘ ਜੀ, ਸਾਡੀ ਭੈਣ ਨਾਲ ਬੈਠੀ ਨੇ ਬਾਲੀਆਂ ਜੀ, ਔਰ ਹੋਰ ਕਾਂਗਰਸ ਦੇ ਸਾਡੇ ਪ੍ਰਧਾਨ ਸਾਹਿਬ ਆਏ ਸੀਗੇ ਇਸ ਸਮਾਗਮ ਦੇ ਵਿੱਚ, ਮਿਸਿਸ ਭੱਠਲ ਆਏ ਸੀਗੇ। ਤੁਹਾਡੇ ਜ਼ਰੀਏ ਮੈਂ ਸੰਗਰੂਰ ਦੇ ਵੋਟਰਸ ਨੂੰ ਸਿਰਫ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ 2024 ਦੀ ਲੜਾਈ ਬਹੁਤ ਅਹਿਮ ਲੜਾਈ ਆ। ਮੇਰੀ ਦੋ ਸ਼ਕਤੀਆਂ ਦੇ ਖਿਲਾਫ ਲੜਾਈ ਹੈਗੀ ਆ। ਪਹਿਲੀ ਸ਼ਕਤੀ ਜੋ ਬੀਜੇਪੀ ਹੈ, ਜੋ 2024 ਵਿੱਚ ਦੇਸ਼ ਦੀ ਜਮਹੂਰੀਅਤ ਨੂੰ ਖਤਰੇ ਵਿੱਚ ਪਾ ਰਹੀ ਹੈ। ਅਗਰ ਬੀਜੇਪੀ ਰਿਪੀਟ ਕਰਦੀ ਹੈ third time, there is every possibility ਕਿ constitution will be amended. Maybe this may turn into a theocratic state like Indonesia, like Pakistan, ਜਿਹਦੇ 'ਚ ਸਿਰਫ ਇੱਕ ਵਰਗ ਦਾ ਹੀ ਬੋਲਬਾਲਾ ਹੋਵੇਗਾ ਔਰ ਜਿਹੜੇ ਦੂਸਰੇ ਖਾਸ ਤੌਰ ਦੇ ਉੱਤੇ ਘੱਟ ਗਿਣਤੀਆਂ ਨੇ ਇਸ ਦੇਸ਼ ਵਿੱਚ, ਉਹਨਾਂ ਨੂੰ ਬਹੁਤ ਖਤਰੇ ਦੀ ਘੰਟੀ ਹੈ। ਆਲਰੇਡੀ ਬੀਜੇਪੀ ਨੇ ਇੱਕ ਉੱਤਰਾਖੰਡ ਦੀ ਅਸੈਂਬਲੀ ਵਿਧਾਨ ਸਭਾ ਵਿੱਚ ਯੂਨੀਫਾਰਮ ਸਿਵਲ ਕੋਡ ਦਾ ਇੱਕ ਬਿੱਲ ਪੇਸ਼ ਕਰ ਦਿੱਤਾ ਵਾ, ਅਪਰੂਵ ਕਰਾ ਦਿੱਤਾ। That means ਕਿ ਸਾਡੇ ਜਿਹੜੇ ਧਾਰਮਿਕ ਰੀਤੀ ਰਿਵਾਜ ਨੇ, ਚਾਹੇ ਉਹ ਮੁਸਲਮਾਨਾਂ ਦਾ ਸ਼ਰੀਆ ਲਾਅ ਹੈਗਾ ਵਾ, ਚਾਹੇ ਉਹ ਸਿੱਖਾਂ ਦਾ ਆਨੰਦ ਕਾਰਜ ਹੈ, ਚਾਹੇ ਉਹ ਜੈਨੀਆਂ ਬੋਧੀਆਂ ਦੇ, ਚਾਹੇ ਦਲਿਤਾਂ ਦੇ ਕਾਨੂੰਨ ਨੇ ਧਾਰਮਿਕ, ਉਹ ਸਾਰੇ ਇੱਕ ਵਰਗ ਤੇ ਇੱਕ ਧਰਮ ਦੇ ਅਧੀਨ ਚੱਲਣਗੇ। ਇੱਥੋਂ ਇਹ ਸਾਬਤ ਹੋ ਰਿਹਾ ਵਾ ਕਿ ਬੀਜੇਪੀ ਇਸ ਦੇਸ਼ ਨੂੰ ਇੱਕ, ਜਿੱਦਾਂ ਪਹਿਲਾਂ ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀਗਾ ਕਿ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼, ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਵੱਲ ਨੂੰ ਲੈ ਕੇ ਜਾ ਰਹੇ ਨੇ, ਜਦ ਕਿ ਸਾਰਾ ਸਾਊਥ ਇੰਡੀਆ, ਸਾਰਾ ਨਾਰਥ ਈਸਟ ਇੰਡੀਆ, ਪੰਜਾਬ, ਜੰਮੂ ਕਸ਼ਮੀਰ, ਇਸ ਤਰ੍ਹਾਂ ਦੀਆਂ ਸਟੇਟਸ, ਕੇਰਲਾ ਐਟਸੈਟਰਾ, ਜਿਨ੍ਹਾਂ ਦੀ ਆਜ਼ਾਦੀ ਖਤਰੇ 'ਚ ਪੈ ਜਾਏਗੀ। ਔਰ ਪੰਜਾਬ ਵਿੱਚ ਵਿਸ਼ੇਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹੁੰਦਾ ਵਾਂ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਠੱਗੇ ਮਹਿਸੂਸ ਕਰਦੇ ਨੇ। 3 ਸਾਲ ਦਾ ਅੰਦੋਲਨ, ਲੱਖਾਂ ਸਾਰੇ ਰਾਜਸਥਾਨ, ਹਰਿਆਣਾ, ਪੰਜਾਬ ਔਰ ਉੱਤਰਾਖੰਡ, ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਐਡਾ ਵੱਡਾ ਮੋਰਚਾ ਲਾਇਆ। 2020-21 ਵਿੱਚ 700 ਕਿਸਾਨ ਮਾਰਿਆ ਗਿਆ, 700। ਔਰ ਬੀਜੇਪੀ ਦੀ ਉਸ ਵਕਤ ਸਰਕਾਰ ਨੇ ਕਿਹਾ ਕਿ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲੈਂਦੇ ਹਾਂ, ਐਮਐਸਪੀ ਦੀ ਕਮੇਟੀ ਬਣਾਵਾਂਗੇ ਔਰ ਤੁਹਾਨੂੰ ਅਸੀਂ ਅਸ਼ੋਰ ਕਰਦੇ ਹਾਂ। 3 ਸਾਲ ਬੀਤਣ ਤੋਂ ਬਾਅਦ ਜਦੋਂ ਕਿਸਾਨਾਂ ਨੇ ਪੁੱਛਿਆ ਕਿ ਸਾਡਾ ਐਮਐਸਪੀ ਦਾ ਲਾਅ ਕਿੱਥੇ ਹੈ, 3 ਸਾਲ ਜਿਹੜੀ ਕਮੇਟੀ ਬਣਾਈ ਸੀ ਉਹਨੇ ਕੋਈ ਗੱਲ ਵਿਚਾਰ ਚਰਚਾ ਹੀ ਨਹੀਂ ਕੀਤੀ। ਐਮਐਸਪੀ ਦੇ ਧੋਖਾ। ਬੀਜੇਪੀ ਕਹਿੰਦੀ ਸੀਗੀ, ਸੁਣੋ, ਕਿ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਬੀਜੇਪੀ ਨੂੰ ਮੌਕਾ ਦਿਓ, ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਅੱਜ ਪੰਜਾਬ, ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਿਹਾ ਤੁਹਾਨੂੰ, 17 ਲੱਖ ਕਰੋੜ ਰੁਪਏ ਕਰਜ਼ਾ ਹੈ। ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਅੱਜ ਦੇਸ਼ ਦੇ ਕਿਸਾਨ ਕਰ ਰਹੇ ਨੇ, ਖੇਤ ਮਜ਼ਦੂਰ ਕਰ ਰਹੇ ਨੇ। ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ। ਮਾਲਵੇ ਦਾ ਕਿਸਾਨ, ਬਠਿੰਡਾ, ਮਾਨਸਾ ਔਰ ਸੰਗਰੂਰ ਦਾ ਕਿਸਾਨ ਨਿਤ ਦਿਨ ਆਤਮ ਹੱਤਿਆ ਕਰ ਰਿਹਾ ਵਾ। ਡਬਲ ਤਾਂ ਕੀ ਕਰਨੀ ਸੀ ਆਮਦਨ, ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਆ।
ਸਾਡੇ ਐਗਰੀਕਲਚਰ ਇੰਪਲੀਮੈਂਟਸ ਤੇ ਜੀਐਸਟੀ ਲਾਤੀ, ਐਮਐਸਪੀ ਨੂੰ ਲਾਅ ਨਹੀਂ ਬਣਾਇਆ ਔਰ ਕਾਰਪੋਰੇਟ ਘਰਾਣਿਆਂ ਨੂੰ, ਚੰਦ ਘਰਾਣਿਆਂ ਨੂੰ ਪਿਛਲੇ 10 ਸਾਲ ਵਿੱਚ ਕੱਲੇ ਕੁਝ, ਜੇ ਆਪਾਂ ਕਹਿ ਸਕਦੇ ਕੁਝ ਦਰਜਨਾਂ ਪਰਿਵਾਰਾਂ ਦਾ 15 ਲੱਖ ਕਰੋੜ ਰੁਪਇਆ ਮਾਫ ਕੀਤਾ ਵਾ ਬੀਜੇਪੀ ਨੇ 10 ਸਾਲ ਦੇ ਰਾਜ ਵਿੱਚ। ਔਰ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਭਗਵੰਤ ਮਾਨ, ਕਿਉਂਕਿ ਜਿਹੜਾ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ, ਇਹਨੇ ਆਲਰੇਡੀ ਪ੍ਰਾਈਵੇਟ ਮੰਡੀਆਂ ਡੈਜ਼ਿਗਨੇਟ ਕਰਤੀਆਂ ਸੀ, ਜਿਹੜੇ ਅਡਾਨੀਜ਼ ਦੇ ਸਾਈਲੋਜ਼ ਨੇ, ਕਾਰਪੋਰੇਟ ਘਰਾਣਿਆਂ ਦੇ। ਪੰਜਾਬ ਬੜਾ ਪ੍ਰੈਸ਼ਰ ਪਿਆ ਲੋਕਾਂ ਦਾ ਤੇ ਉਹ ਕਾਨੂੰਨ ਵਾਪਸ ਲੈਣਾ ਪਿਆ ਉਹਨਾਂ ਨੂੰ। ਇਸ ਕਰਕੇ ਜੋ ਧਰੋਹ ਬੀਜੇਪੀ ਕਿਸਾਨਾਂ ਦੇ ਨਾਲ, ਔਰ ਹੁਣ ਸ਼ੰਭੂ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ, ਮਾਰਿਆ, ਲਤਾੜਿਆ, ਝੰਡੇ ਉਹਨਾਂ ਦੇ ਕੁਚਲੇ, ਨਿਸ਼ਾਨ ਸਾਹਿਬ ਕੁਚਲੇ, ਟਰੈਕਟਰ ਭੰਨੇ, ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ, ਸ਼ੁਭਕਰਨ ਤੇ ਗੋਲੀ ਮਾਰ ਕੇ ਮਾਰ ਦਿੱਤਾ। No justice at all. So therefore ਪਹਿਲੀ ਸਾਡੀ ਲੜਾਈ ਜਿਹੜੀ ਉਹ ਬੀਜੇਪੀ ਦੇ ਨਾਲ ਹੈ। ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅਖੌਤੀ ਪੰਥ ਅਕਾਲੀ ਦਲ ਨੂੰ ਪਾ ਰਿਹਾ ਵੋਟ, ਇਹ ਵੋਟ ਵੀ ਅਗਰ ਤੁਸੀਂ ਅਕਾਲੀ ਦਲ ਦੀ ਕੈਂਡੀਡੇਟ ਨੂੰ ਵੋਟ ਪਾਉਣੇ, ਉਹ ਇਨਡਾਇਰੈਕਟਲੀ ਬੀਜੇਪੀ ਦੇ ਖਾਤੇ ਵਿੱਚ। ਅਗਰ ਅੱਜ ਦੇਸ਼ ਵਿੱਚ ਬੀਜੇਪੀ ਨੂੰ ਕੋਈ ਰੋਕਣ ਦੇ ਸਮਰੱਥ ਹੈ, ਘੱਟ ਗਿਣਤੀਆਂ ਦੀ ਹਿਫਾਜ਼ਤ ਕਰ ਸਕਦਾ, ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੀਆਂ ਸਟੇਟ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰੀਟਰੀਜ਼। ਹੁਣ ਅੱਗੇ ਆ ਰਿਹਾ ਹੈ ਸਿਟੀਜ਼ਨ ਅਮੈਂਡਮੈਂਟ ਐਕਟ। ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ, ਇੱਕੋ ਹੀ ਆਪਸ਼ਨ ਹੈ ਕਿ ਇੰਡੀਆ ਅਲਾਇੰਸ ਜਿਹੜਾ ਦੇਸ਼ ਵਿੱਚ ਇਸ ਵਕਤ ਬੀਜੇਪੀ ਦੇ ਰੱਥ ਨੂੰ ਰੋਕ ਸਕਦਾ ਵਾ। ਇਹ ਮੇਰੀ ਅਪੀਲ ਪਹਿਲਾਂ ਬੀਜੇਪੀ ਵਾਸਤੇ। ਜੋ ਭਗਵੰਤ ਮਾਨ ਹੈ, ਇਹਦੇ ਦੋ ਐਕਸ਼ਨ ਮੈਂ ਤੁਹਾਨੂੰ ਗਿਣਾ ਦੇਣਾ ਵਿਚ will prove ਕਿ ਇਹ ਬੀਜੇਪੀ ਦੀ ਇੱਕ ਬੀ ਟੀਮ ਬਣ ਕੇ ਖੇਡ ਰਿਹਾ। ਪਹਿਲਾ, ਜਦੋਂ ਜਿਹੜਾ ਸੀਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ, ਬੀਜੇਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਜਿਹੜਾ ਬੈਰੀਕੇਡਿੰਗ ਕੀਤੀ ਘੱਗਰ ਦਰਿਆ ਦੇ ਉੱਤੇ, ਕਿੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕੀਤਾ, ਕੋਈ ਐਫਆਈਆਰ ਨਹੀਂ। ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਿਆ। ਸ਼ੁਭਕਰਨ ਦੀ ਗੋਲੀ ਵੱਜੀ ਆ, ਮੌਤ ਹੋਈ ਆ, ਸਿਰ ਦੇ ਪਿੱਛੇ ਗੋਲੀ ਵੱਜੀ ਆ, ਵੀਡੀਓਗ੍ਰਾਫਿਕ ਐਵੀਡੈਂਸ ਆ, ਜ਼ੀਰੋ ਐਫਆਈਆਰ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ। That means ਜਿਹੜਾ ਕਿਸਾਨਾਂ ਦੇ ਉੱਤੇ ਅਤਿਆਚਾਰ ਆ, ਉਹ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ। ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਭਾਈ ਅੰਮ੍ਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਦੇ ਉੱਤੇ, ਉਸ ਵਕਤ ਵੀ ਕੇਜਰੀਵਾਲ ਔਨ ਕੈਮਰਾ ਆਣ ਕੇ ਕਹਿ ਕੇ ਗਿਆ ਸੀਗਾ ਕਿ दिल्ली ने हमारी मदद मांगी, हमने दिल्ली को मदद दी, दिल्ली अब दोबारा मदद मांगेगी, हम दोबारा मदद देंगे। ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ ਇੱਕ ਸਾਲ ਦੀ ਐਕਸਟੈਂਸ਼ਨ ਬਿਨਾਂ ਵਜ੍ਹਾ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠਿਆਂ ਦੀ ਕਰਤੀ। ਅੰਮ੍ਰਿਤਪਾਲ ਨੇ ਅਗਰ ਕੋਈ ਗੁਨਾਹ ਕੀਤਾ, try him in Amritsar, try him in Ajnala police station. 307 ਲਾਓ, 452 ਲਾਓ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਹਜ਼ਾਰਾਂ ਕਿਲੋਮੀਟਰ ਦੂਰ ਉੱਥੇ ਡਿਬਰੂਗੜ੍ਹ? ਇਹ ਵੀ ਜੁਆਇੰਟ ਆਪਰੇਸ਼ਨ ਸਾਬਤ ਹੋ ਗਿਆ। ਇਸ ਕਰਕੇ ਔਰ ਜੋ ਪਖੰਡਵਾਦ ਇਸ ਬਦਲਾਵ ਦੇ ਨਾਰੇ ਥੱਲੇ ਕੀਤਾ ਗਿਆ, ਜੋ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਸੋਨੇ ਗਹਿਣਿਆਂ ਦੇ ਨਾਲ ਇਦਾਂ ਲੱਦੇ ਆ ਪਏ ਨੇ ਸਾਰੇ, ਔਰ ਜਹਾਜ਼ਾਂ ਚੜ੍ਹਦੇ ਨੇ, 50 ਕਿਲੋਮੀਟਰ ਹੈਲੀਕਾਪਟਰ ਤੇ ਜਾਂਦੇ ਨੇ, ਔਰ ਸਾਰਾ ਟੱਬਰ ਲੈਕਸਸ 4-4, 5-5 ਕਰੋੜ ਰੁਪਏ ਦੀ ਬੁਲਟ ਪ੍ਰੂਫ ਗੱਡੀ ਸਰਕਾਰ ਦੀ, ਉਹਦੇ ਤੇ ਚੜ੍ਹਦੇ ਨੇ, ਫਿਰ ਵੀ ਕਹੀ ਜਾਂਦੇ ਅਸੀਂ ਆਮ ਜਿਹੇ ਸਧਾਰਨ ਬੰਦੇ ਹੈਗੇ ਹਾਂ। ਰਾਘਵ ਚੱਢਾ ਨੂੰ ਜ਼ੈਡ ਸਿਕਿਉਰਿਟੀ, ਕੇਜਰੀਵਾਲ ਨੂੰ ਪੰਜਾਬ ਦੇ ਕਮਾਂਡੋਜ਼ ਕਪੂਰਥਲਾ ਹਾਊਸ ਵਿੱਚ ਬਿਠਾਏ ਹੋਏ ਨੇ। ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਧਰੋਹ ਕੀਤਾ ਆਪਣੇ ਵੋਲੰਟੀਅਰਸ ਦੇ ਨਾਲ, ਅੱਠ ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ, ਲਵਲੀ ਯੂਨੀਵਰਸਿਟੀ ਦਾ ਇੱਕ ਅਮੀਰ ਆਦਮੀ ਲੱਭਾ, ਕੋਈ ਦਰੀਆਂ ਵਿਛਾਉਣ ਵਾਲਾ ਧੂਰੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ ਕੋਈ ਵੀ। ਸਨੀ ਅਰੋੜਾ ਲੱਭਿਆ ਲੁਧਿਆਣੇ ਦਾ ਪ੍ਰਾਪਰਟੀ ਡੀਲਰ, ਸੰਦੀਪ ਪਾਠਕ, ਰਾਘਵ ਚੱਢਾ ਗੈਰ ਪੰਜਾਬੀ, ਤੇ ਪੰਜਾਬ 'ਚ ਬੰਦਾ ਹੀ ਕੋਈ ਨਹੀਂ ਲੱਭਿਆ ਇਹਨਾਂ ਨੂੰ। ਔਰ ਹੁਣ ਜਿੰਨੀਆਂ ਨੌਕਰੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ, ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਲਈ, because there is no law for domicile in Punjab. We have, ਮੇਰਾ ਬਿੱਲ ਪੈਂਡਿੰਗ ਆ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਕੋਲ ਸਾਲ ਦਾ, ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਰਾਜਸਥਾਨ ਦੀ ਤਰਜ਼ ਤੇ, ਗੁਜਰਾਤ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਦੀ ਤਰਜ਼ ਤੇ ਔਰ ਹੁਣ ਉੱਤਰਾਖੰਡ ਦੀ ਤਰਜ਼ ਤੇ there needs to be a law ਕਿ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਗੈਰ ਪੰਜਾਬੀ ਆਣ ਕੇ ਸਾਡੀਆਂ ਨੌਕਰੀਆਂ ਲੈ, ਪਰ ਇਹਨਾਂ ਨੇ ਉਹਦੇ ਤੇ ਵੀ ਕੁਝ ਨਹੀਂ ਕੰਮ ਕੀਤਾ। ਆ ਟਿਕਟਾਂ ਦਿੱਤੀਆਂ ਨੇ ਜੀ, ਅਖੇ ਪੈਨਸ਼ਨਾਂ ਵਾਲਿਆਂ ਨੂੰ ਦਿਆਂਗੇ, ਅਸੀਂ ਤਾਂ ਆਮ ਜਿਹੇ ਬੰਦੇ ਜੇ, ਅਸੀਂ ਤਾਂ ਰੇਹੜੀਆਂ ਵਾਲਿਆਂ ਨੂੰ ਲਿਆਉਂਗੇ। ਆ ਜਿਹੜੇ ਹੁਣ ਤਿਤਲੀਆਂ ਲੈ ਕੇ ਗਏ ਨੇ, ਰੇਹੜੀਆਂ ਵਾਲੇ ਨੇ? ਜਿਹੜਾ ਚੱਬੇਵਾਲ ਗਿਆ, ਉਹ ਰੇਹੜੀ ਵਾਲਾ ਵਾ? ਭਗਵੰਤ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ, ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟਰ, ਉਹ ਰੇਹੜੀ ਵਾਲਾ ਵਾ? ਜਿਹੜਾ ਹੁਣ ਤੁਸੀਂ ਕੱਲ੍ਹ ਪਰਸੋਂ ਪਵਨ ਟੀਨੂ ਪੁੱਟ ਕੇ ਲੈ ਕੇ ਗਏ ਅਕਾਲੀਆਂ ਦਾ, ਉਹ ਰੇਹੜੀ ਵਾਲਾ ਹੈ? ਪੰਜ ਮਿਨਿਸਟਰਸ, ਤਿੰਨ ਐਮਐਲਏ, ਇੱਕ ਕਮੇਡੀਅਨ, ਕਿੱਥੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ? ਮੇਰੀ ਤਾਂ ਤੁਹਾਨੂੰ ਆ ਦੇਖ ਲਓ, ਸਾਰੇ ਸੰਗਰੂਰ ਦੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ, ਜਿਹੜੇ ਜਜ਼ਬਾਤੀ ਨੇ, ਜਿਨ੍ਹਾਂ ਨੇ ਕ੍ਰਾਂਤੀ ਲਿਆਉਣ ਦਾ ਯਤਨ ਕੀਤਾ, ਲੇਕਿਨ ਇਹਨਾਂ ਨੇ ਗਰਭਪਾਤ ਕੀਤਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ, ਇਸ ਰੈਵੋਲੂਸ਼ਨ ਦਾ, ਇਸ ਬਦਲਾਵ ਦਾ। ਮੇਰੀ ਤੁਹਾਨੂੰ ਅਪੀਲ ਆ ਕਿ ਅਗਰ ਤੁਸੀਂ ਪੰਜਾਬ ਹਿਤੈਸ਼ੀ ਹੋ, ਪਾਰਟੀ ਮਤ ਦੇਖਿਓ, ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵਾਅਦੇ ਕੀਤੇ ਨੇ, ਝੂਠ ਬੋਲਿਆ ਵਾ ਔਰ ਤੁਸੀਂ ਸੈਂਕੜੇ ਕਰੋੜ ਦੇ ਕਰਪਸ਼ਨ ਦੇ ਸਕੈਂਡਲਸ ਵਿੱਚ ਫਸਿਆ ਕੇਜਰੀਵਾਲ। ਮਨੀਸ਼ ਸਿਸੋਡੀਆ ਤੇ ਉਹਦੀ ਸਤਿੰਦਰ ਜੈਨ ਦੀ 1.5 ਸਾਲ ਹੋ ਗਏ ਦਿੱਲੀ ਤਿਹਾੜ ਜੇਲ੍ਹ ਵਿੱਚ ਬੰਦ ਨੇ, ਜ਼ਮਾਨਤਾਂ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ, ਫਿਰ ਵੀ ਆਪਣੇ ਆਪ ਨੂੰ ਕਹੀ ਜਾਂਦੇ ਕੱਟੜ ਇਮਾਨਦਾਰ ਹੈ। That means they are challenging the judicial authority of this country. ਤੇ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕਹਿੰਦੇ ਨੇ ਜੀ ਕਿ ਤੁਸੀਂ ਸਮਗਲਰ ਹੈ ਜੀ, ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ। ਮੈਨੂੰ ਬੇਗੁਨਾਹ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਣ ਜ਼ਮਾਨਤ ਹੋਈ 4 ਜਨਵਰੀ 2024 ਨੂੰ, ਇੱਕ ਮੁਕੱਦਮਾ 3 ਵਜੇ ਤੜਕੇ ਕਰਕੇ ਦਰਜ ਸੁਭਾਨਪੁਰ ਪੁਲਿਸ ਸਟੇਸ਼ਨ। ਜੇਲ੍ਹ ਦੇ ਵਿੱਚ ਤਿੰਨ ਪੁਲਿਸ ਸਟੇਸ਼ਨ ਆਫਸਰਸ, ਡੀਐਸਪੀ ਬੈਠੇ ਸੀ ਮੈਨੂੰ ਗ੍ਰਿਫਤਾਰ ਕਰਨ ਲਈ। ਦਰਜਨਾਂ ਕਾਂਗਰਸ ਦੇ ਬੰਦਿਆਂ ਦੇ ਝੂਠੇ ਪਰਚੇ ਦਰਜ।
ਕਿੰਨੇ ਐਕਟਿਵਿਸਟ ਜਿਨ੍ਹਾਂ ਦੇ ਬਾਹਾਂ ਮਰੋੜ ਕੇ ਉਹਨਾਂ ਦੇ ਪਰਚੇ ਦਰਜ ਆ, ਚੱਬੇਵਾਲ ਜਿਹੜਾ ਬਾਂਹ ਮਰੋੜ ਕੇ ਲੈ ਕੇ ਗਏ ਨੇ। ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ, ਤੁਸੀਂ ਕਹਿੰਦੇ ਕਿ ਬੀਜੇਪੀ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੀ, ਮੈਂ ਕਹਿੰਦਾ ਦੁਰਉਪਯੋਗ ਕਰਦੀ ਹੈ। ਹਾਂਜੀ, ਯੈਸ, ਕਰਦੀ ਹੈ ਦੁਰਉਪਯੋਗ। ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰਜ਼ ਤੇ ਉਹਦੇ ਨਾਲੋਂ ਵੱਧ ਤੁਸੀਂ ਦੁਰਉਪਯੋਗ ਨਹੀਂ ਕਰਦੇ?